ਮੁੱਲ ਤਾਂ ਇਹਦਾ ਅਸੀਂ 35,000 ਮੰਗਦੇ ਸੀ, 18,000 ਦਿੰਦੇ ਆ।
35,000। ਲੱਗਿਆ ਕੀ ਹੈਗਾ?
ਉਹਦਾ ਕੰਮ ਕਰਦਾ ਹੁੰਦਾ ਸੀ ਬਿੱਲਾ ਚੱਕ ਵਾਲੇ।
ਅੱਛਾ
ਸਾਡੇ ਕੋਲੇ 200 ਭੇਡ ਤੇ 150 ਬੱਕਰ ਲੇਲਾ ਤੇ 60 ਬੱਕਰੀਆਂ ਹੁੰਦੀਆਂ ਸੀ।
ਅੱਛਾ
25 ਝੰਡੇ ਮਾਂ ਚਿੰਤਪੁਰਨੀ ਭੁੱਚੋ ਤੋਂ ਬੱਸ ਤੇ ਬਹਿ ਕੇ ਲਾਇਆ ਲੋਹੜੀ ਵੇਲੇ ਲਾਸਟ ਵਾਰ।
ਅੱਛਾ।
ਭੁੱਚੋ ਤੋਂ ਬੱਸ ਤੇ 25 ਝੰਡੇ ਮਾਂ ਚਿੰਤਪੁਰਨੀ ਦਰਬਾਰ 'ਚ ਅੱਜ ਵੀ ਖੜਾ।
ਨਵੀਂ ਆ, ਛੇ ਦੰਦ ਆ ਉਹ। ਪਹਿਲਾ ਸੂਆ, ਇਹ ਮੰਨ ਲਾ ਦੋ ਸੂਏ ਲਾਈ ਵੀ ਆ, ਤੀਜੇ ਸੂਏ ਸੂਗੀ ਵਾਲੇ।
ਲਓ ਜੀ, ਪੱਠ ਦਿਖਾ ਦਾਂਗੇ ਤੁਹਾਨੂੰ। ਬਾਬਾ ਕਹਿੰਦਾ ਸਾਰੀ ਮੰਡੀ ਦੇ ਵਿੱਚੋਂ ਵਧੀਆ ਪੱਠ ਹੈਗੀ। ਚਲੋ ਆਪਾਂ ਤਾਂ ਨਹੀਂ ਕਹਿੰਦੇ ਹੈਗੇ, ਕਿਉਂਕਿ ਜਾਨਵਰ ਬਹੁਤ ਜਗ੍ਹਾ ਤੇ ਖੜੇ ਨੇਗੇ, ਕਈ ਵਾਰ ਬੰਦੇ ਦੀ ਨਿਗਾਹ 'ਚ ਨਹੀਂ ਵੀ ਪੈਂਦੇ ਹੁੰਦੇ। ਕੀ ਹਾਲ ਆ ਬਾਬਾ ਜੀ? ਸਤਿ ਸ਼੍ਰੀ ਅਕਾਲ।
ਬਹੁਤ ਸਤਿ ਸ੍ਰੀ ਅਕਾਲ।
ਪਿੰਡ ਕਿਹੜਾ ਜੀ?
ਪਿੰਡ ਚੱਕ ਰਾਮ ਸਿੰਘ ਵਾਲਾ,
ਚੱਕ ਰਾਮ ਸਿੰਘ ਵਾਲਾ। ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ। ਐਂ ਕਾਹਤੋਂ ਕਿਹਾ ਜੀ ਆਪਾਂ ਨੇ ਪਹਿਲਾਂ ਕੈਮਰੇ ਤੋਂ ਵੀ ਇਹੀ ਪੱਠ ਹੀ ਨਹੀਂ ਆਉਣੀ ਮੰਡੀ 'ਚ?
ਪਾਠਾ ਇਹ ਕਿਹਾ ਸੀ ਵੀ ਕਹੇ ਇਹਦੇ ਕੰਨ ਕੁੰਨ ਵਾਲੇ ਚੌੜੇ, ਇੱਕ ਤਾਂ ਬੀਟਲ ਪਾਠਾ, ਪਿਓਰ ਬੀਟਲ ਪੂਰੇ।
ਦਿਖਾਈ ਬਈ ਸਾਰੀ। ਅੱਛਾ ਅੱਛਾ, ਪਿਓਰ ਆ ਜਮਾ।
ਹਾਂ, ਪਿਓਰ ਆ, ਪੂਰੇ ਦੰਦ ਆ ਗਏ, ਪੂਰੇ ਦੰਦ ਆ ਗਏ, ਪੂਰੇ ਦੰਦ।
ਇੱਧਰ ਨੂੰ ਕਰੋ ਫਿਰ ਇਹਨੂੰ। ਦੰਦ ਪੂਰੇ ਆ, ਗੱਭਣ ਹੋਈ ਨਹੀਂ,
ਗੱਬਣ ਕਰਾਈ ਨਹੀਂ, ਘਰੇ ਹੀ ਖੜੀ ਆ, ਘਰੇ ਖੜੀ ਪਾਠਾ।
ਘਰੋਂ ਖੜੀ ਪੱਠ ਹੈਗੀ, ਗੱਭਣ ਜਮਾ ਨਹੀਂ ਕਰਾਈ।
ਹਾਂ, ਕਰਾਈ ਨਹੀਂ ਗੱਬਣ, ਕਿਉਂ ਛੋਟੀ ਕਰਕੇ ਨਹੀਂ ਕਰਾਈ ਸੀ ਵੀ ਜੇ ਛੋਟੀ ਪਾਠਾ ਆਪਾਂ ਗੱਬਣ ਕਰਾ ਲੈਂਦੇ ਹਾਂ, ਉਹ ਪਿਚਕ ਜੇ ਜਾਂਦਾ ਜਾਨਵਰ।
ਕੀ ਗੱਲ ਆ? ਅੱਛਾ ਅੱਛਾ। ਬੱਚਾ ਚੰਗਾ ਨਹੀਂ ਆਉਂਦਾ।
ਤੇ ਹੁਣ ਫਿਰ ਇਹ ਬੱਚੇ ਦੇਣ ਦੇ ਪੂਰੀ ਕਾਬਲ ਹੋ ਗਏ।
ਉਹ ਬੱਲੇ ਬੱਲੇ, ਪੂਰੀ ਕਾਬਲ ਆ, ਯਾਨੀ ਕਿ ਪੂਰੇ ਵਧੀਆ ਬੱਚੇ ਦਊਗੀ।
ਹਾਂ, ਪੂਰੇ ਮੇਲੇ ਦੇ ਵਿੱਚ ਇੱਕ ਨੰਬਰ ਗੱਬਣ ਨੇੜੇ ਆ ਗਈ।
ਜਦੋਂ ਗੱਭਣ ਦੇ ਜਮਾ ਨੇੜੇ ਆ ਗਈ ਨਾ ਸੂਣ ਦੇ, ਗੱਭਣ ਹੋ ਕੇ ਫੇਰ ਦੱਸੂਗੀ ਅਸਲ ਦੇ ਵਿੱਚ ਇਹ ਪੱਠ ਕੀ ਹੈਗੀ।
ਹਾਂ ਹਾਂ
ਮੁੱਲ ਕੀ ਮੰਗਿਆ ਜੀ?
ਹਾਂ। ਮੁੱਲ ਤਾਂ ਇਹਦਾ ਅਸੀਂ 35,000 ਮੰਗਦੇ ਸੀ, 18,000 ਦਿੰਦੇ ਆ।
35,000। ਲੱਗਿਆ ਕੀ ਹੈਗਾ? ਕਿਉਂ?
ਪਤਾ ਨਹੀਂ ਉਹੀ ਬਸ ਇਹਦਾ ਵਿਚਕਾਟਾ ਮਾਰਦੇ ਫਿਰਦੇ ਆ ਮਗਰ ਇਹਦੇ।
ਅੱਛਾ, ਕਿਉਂ ਨਹੀਂ?
ਹਾਂ, ਮੈਂ ਦਿੰਦਾ ਨਹੀਂ ਇਹਨੂੰ।
ਕਿੰਨੇ ਦੀ ਦੇਣੀ ਹੈ ਫਿਰ?
ਹੈਂ, ਦੇ ਦਾਂਗੇ ਪਰ ਜਿੱਥੇ ਹਿਸਾਬ ਜੇ ਨਾਲ ਹੀ ਦੇ ਦਾਂਗੇ।
ਹਿਸਾਬ ਜਿਹਾ ਵੀ ਕਿਤੇ ਹੋਊਗਾ ਹੀ,
ਹਿਸਾਬ ਤਾਂ ਵੀ ਹੁਣ ਆਪਾਂ ਮੂੰਹੋਂ ਮੰਗੇ ਤਾਂ ਮਿਲਦਾ ਵੀ ਨਹੀਂ ਹੁੰਦਾ ਹਨਾ।
ਮੂੰਹੋਂ ਮੰਗਿਆ ਮਿਲਦਾ।
25 25 ਦੀ ਵੀ ਦੇ ਦਾਂਗੇ।
25 25 ਦੀ ਮਿਲ ਜੂਗੀ।
ਹਾਂ, ਦੇ ਦਾਂ। ਹਾਂ, ਰੇਟ।
ਰੇਟ ਤਾਂ ਯਾਰ ਠੀਕ ਹੀ ਕਰਿਆ ਬਾਬੇ ਨੇ, ਕੋਈ ਬਾਹਲਾ ਕੰਮ ਜਿਹਾ ਤਾਂ ਕਰਿਆ ਨੀਗਾ ਭੱਜਣ ਵਾਲਾ ਨਾ, ਵਜਨ ਹੈਗਾ ਗਾ ਪੱਠ 'ਚ।
ਹਾਂ, ਨਹੀਂ ਬਾਕੀ ਮੈਂ ਉਹ ਵੀ ਮਸ਼ਹੂਰ ਆ ਨਾ ਵਾ ਇਲਾਕੇ 'ਚ ਮਸ਼ਹੂਰ ਆ ਮੱਖਣ ਬਾਬਾ ਚੱਕ ਵਾਲਾ। 448 ਮੁੰਡੇ, 295 ਕੁੜੀਆਂ ਮੇਰੀ ਗੱਦੀ ਤੋਂ ਹੋਏ ਵੇ ਬੱਚੇ।
ਅੱਛਾ, ਤੁਸੀਂ ਗੱਦੀ ਚਲਾਉਂਦੇ ਹੋ?
ਹਾਂ, ਗੱਦੀ ਲਾਉਣਾ, ਮਾਂ ਕਾਲੀ ਦੀ ਗੱਦੀ ਲਾਉਣਾ ਸ਼ਨੀਵਾਰ।
ਠੀਕ ਹੈ,
47 ਫੌਜ 'ਚ ਭਰਤੀ ਹੈ, 10 ਪੁਲਿਸ 'ਚ ਭਰਤੀ ਹੈ, 2 ਬਿਜਲੀ 'ਚ ਲਾਈਨਮੈਨ ਹੈ, ਇੱਕ ਸੇਲ ਟੈਕਸਾਂ 'ਚ ਕਲਰਕ ਲੱਗਿਆ, ਇੱਕ ਮੁੰਡਾ ਕਮਾਂਡੋ 'ਚ ਭਰਤੀ ਹੈ, ਇੱਕ ਕੁੜੀ ਬੈਂਕ 'ਚ।
ਪੂਰੀ ਡਿਟੇਲ ਰੱਖੀ ਹੋਈ ਆ, ਚੌਂਕੀ ਲਾਉਂਦੇ ਹੋ ਫਿਰ ਤਾਂ।
ਹਾਂ, ਪੂਰੀ ਡਿਟੇਲ। ਕੱਲੇ ਕੱਲੇ ਸ਼ਨੀਵਾਰ ਚੌਂਕੀ ਲਾਉਣਾ, ਕੱਲੇ ਕੱਲੇ ਬੱਚੇ ਦੀ ਮੇਰੇ ਕੋਲ ਫੋਟੋ ਲੱਗੀ ਵੀ ਹੈ, ਨੰਬਰ ਬਾਜ ਲੱਗੀ ਵੀ ਹੈ। ਇੱਕ ਕੁਛ ਵੀ ਨਹੀਂ ਲੈਂਦਾ ਮੈਂ, ਜਿੰਨਾ ਚੜਾਵਾ ਹੁੰਦਾ ਮੈਂ ਗਰੀਬ ਕੁੜੀਆਂ ਦੇ ਵਿਆਹ ਕਰਦਾ ਨਾ।
ਕਿੰਨੇ ਪੈਸੇ ਦੇ ਜਾਂਦੇ ਨੇ ਫਿਰ ਉਹ ਜੀ?
ਮੈਂ ਦਿਹਾੜੀ ਕਰਦਾ, ਮੈਂ ਕੰਮ ਕਰਕੇ ਖਾਨਾ।
ਅੱਛਾ, ਨਹੀਂ ਅਗਲਾ ਕਹਿੰਦਾ ਜੇ ਮੁੰਡਾ ਹੋ ਗਿਆ, ਭਰਤੀ ਹੋ ਗਿਆ, ਮੈਂ ਸਾਂਪ ਲਊਂ।
ਹਾਂ, ਕੋਈ ਬੰਦਾ ਮੇਰੇ ਪਿੰਡ 'ਚ ਮਰਦਾ, ਮੈਂ ਇਲਾਜ ਕਰਾ ਦੇਣਾ। ਮੁੰਡਾ ਹੋ ਗਿਆ, ਲੋਕ ਭਰਤੀ ਹੋ, ਪਹਿਲੀ ਤਨਖਾਹ ਲੈਣਾ ਮੈਂ, ਉਹ ਕਿਸੇ ਗਰੀਬ ਕੁੜੀ ਦੇ ਵਿਆਹ 'ਤੇ ਦਿੰਦਾ, ਉਸ ਪਿੰਡ ਦੇ ਵਿੱਚ ਦਿੰਦਾ ਜਿੱਥੇ ਭਰਤੀ ਹੋਇਆ।
ਨਹੀਂ ਸਾਂਪ ਸੂੰਪ ਲੈਂਦੇ ਹੋਵੋਗੇ ਜੀ ਕੋਈ ਸੋਨੇ ਦੀ?
ਉਹ ਨਹੀਂ ਕੋਈ ਸਾਂਪਾਂ ਦਾ ਮੈਨੂੰ ਲਾਲਚ ਹੀ ਨਹੀਂ ਕੋਈ। ਸਾਡੇ ਘਰੇ ਪਹਿਲਾਂ ਤੇ ਬਖਸ਼ ਮੇਰਾ ਪਿਓ ਮਾਲ ਪਸ਼ੂ ਦਾ ਕੰਮ ਕਰਦਾ ਹੁੰਦਾ ਸੀ, ਬਿੱਲਾ ਚੱਕ ਵਾਲਾ।
ਅੱਛਾ
ਸਾਡੇ ਕੋਲੇ 200 ਭੇਡ ਤੇ 150 ਬੱਕਰ ਲੇਲਾ ਤੇ 60 ਬੱਕਰੀਆਂ ਹੁੰਦੀਆਂ ਸੀ।
ਅੱਛਾ
ਹਲਚਲੇ ਵੇਲੇ ਆਹ ਡਾਂਗ ਹੁੰਦੀ ਸੀ, 7 ਬੋਰੀ ਦੀ ਡਾਂਗ ਦੇਖ ਲਾ, ਕਹਿੰਦਾ ਨਿੱਤ ਮੈਂ ਤੇਲ ਲਵਾਉਂਦਾ ਨਹੀਂ। ਅੱਜ 3.5 ਕੁ ਬੋਰੀਆਂ ਦੀ ਵੀ ਰਹਿ ਗਈ, ਇੱਥੇ ਵੱਢਤੀ ਸੀ ਕਿਸੇ ਵੇਲੇ।
ਅੱਛਾ। ਇਹ ਡਾਂਗ ਕਾਹਦੀ ਹੈਗੀ ਜੀ?
ਇਹ ਹਲਚਲੇ ਵੇਲੇ ਦੀ ਡਾਂਗ ਹੈ, ਸਾਡੇ ਮਾਲ ਦੀ ਡਾਂਗ ਹੈ। ਹਲ 'ਚ ਜਦੋਂ ਸਨ 47 ਵੇਲੇ ਦੀ ਹਲ ਚਲਾ ਹੁੰਦਾ ਹਾਂ, ਉਦੋਂ ਇਹ ਡਾਂਗ ਨਾਲ ਮੇਰਾ ਪਿਓ ਸੂਹਾ ਟੱਪ ਜਾਂਦਾ ਹੁੰਦਾ ਸੀ।
ਹਲਚਲੇ ਦੀ ਕਦੋਂ ਦੀ? 47 ਦੇ, ਜਿਹਨੂੰ ਆਪਾਂ ਹੱਲਾ ਬੋਲ ਦਿੰਦੇ ਹੈਗੇ ਐਸੇ ਡਾਂਗ ਨਾਲ।
ਕੱਚਾ ਸੂਹਾ, ਸੱਤ ਬੋਰੀ ਦੀ ਹੁੰਦੀ ਸੀ ਇਹ ਪੂਰੀ।
ਇਹ ਕਾਹਦੀ ਲੱਕੜ ਹੈ?
ਇਹ ਬੰਦਾਂ ਵਾਲੀ ਡਾਂਗ ਹੁੰਦੀ ਸੀ, ਮਸ਼ਹੂਰ ਡਾਂਗ ਸੀ ਪਿੰਡ ਦੇ ਵਿੱਚ, ਬਿੱਲੇ ਦੀ ਡਾਂਗ ਸੀ।
ਠੀਕ ਆ। ਆਹ ਰੰਗ ਕਦੋਂ ਤੱਕ ਕਰਿਆ ਜੀ ਇਹਦੇ?
ਡਾਂਗ ਐਂ ਰੰਗ ਹੀ ਐਂ ਸੀ, ਇਹਨੂੰ ਤੇਲ 5 ਲੀਟਰ ਤੇਲ ਲਾ ਦਿੰਦਾ ਸੀ ਸਾਡਾ ਬੁੜਾ।
ਕਿਹੜਾ ਜੀ?
ਇਹਨੂੰ ਤੇਲ ਲੱਗਦਾ ਹੁੰਦਾ ਸੀ ਇਹਦੇ ਵਿੱਚ, ਕੋਈ ਸਰ੍ਹੋਂ ਦਾ ਤੇਲ ਲੱਗਦਾ, ਤਾਂ ਕਰਕੇ ਕਾਲੀ ਆ, ਵੱਢਤੀ ਕਿਸੇ ਨੇ ਲਿਜਾ ਕੇ ਡਾਂਗ।
ਸਰੋਂ ਦਾ? ਦੁਬਾਰੇ ਦੱਸੋ ਕਿਹੜੀ ਡਾਂਗ ਲੱਕੜ ਸੀ ਇਹ?
ਇਹ ਲੱਕੜੇ ਡਾਂਗ ਹੈ, ਹਲ ਚਲੇ ਵੇਲੇ ਦੀ ਡਾਂਗ ਆ, ਸੂਹਾ ਟੱਪ ਜਾਂਦਾ ਹੁੰਦਾ ਸਾਡਾ ਬੁੜਾ, ਕੱਚਾ ਸੂਹਾ ਹੁੰਦਾ ਸੀ।
ਨਹੀਂ, ਲੱਕੜ ਕਿਹੜੀ ਆ ਇਹ?
ਲੱਕੜ ਪਾਂਸ ਦੀ ਡਾਂਗ ਆ।
ਬਾਂਸ।
ਹਾਂ, ਲਿਸ਼ਕਦੀ ਬੜੀ ਹੁੰਦੀ ਸੀ ਇਹ, ਇੱਧਰੋਂ ਛਾਲ ਮਾਰ ਕੇ ਦੂਜੇ ਪਾਸੇ ਮਾਰ ਜਾਂਦਾ ਸੀ ਇਹ ਡਾਂਗ ਨਾਲ।
ਇਹ ਭਾਰੀ ਬੜੀ ਹੈਗੀ। ਠੀਕ ਆ। ਇਹ ਵੱਡੀ ਸੀ ਡਾਂਗ?
ਹਾਂ ਹਾਂ, ਬਹੁਤ ਵਧੀਆ ਡਾਂਗ ਸੀ, ਕੋਈ ਲੈ ਗਿਆ ਸੀ ਮੰਗ ਕੇ, ਵੱਢ ਤੀ ਕਿਸੇ।
ਇੰਨੀ ਪੁਰਾਣੀ ਸਾਂਭੀ ਬੜੀ ਹੈ ਜੀ ਤੁਸੀਂ।
ਸਾਰੇ ਬੰਦ, ਸਾਰੀ ਤੇ ਬੰਦ ਪਏ ਵੇ ਸੀ ਇਹਦੇ ਤੇ, ਉੱਤੇ ਪੋਲਰਾ ਲੱਗਿਆ ਹੁੰਦਾ ਵੇਲੇ ਦੀ ਡਾਂਗ।
ਸਨ 47 ਵੇਲੇ ਦੀ ਡਾਂਗ ਹੈ ਜੀ।
ਹਾਂ, ਇਹ ਮਾਲ ਹੁੰਦਾ ਸੀ ਸਾਡੇ ਕੋਲ, ਮਾਲ ਹੁੰਦਾ ਸੀ, 200 ਭੇਡ ਹੁੰਦੀ ਸੀ।
ਠੀਕ ਹੈ, ਉਦੋਂ।
ਹਾਂ, ਤੇ 150 ਲੇਲਾ ਹੁੰਦਾ ਸੀ, 60 ਬੱਕਰੀਆਂ ਹੁੰਦੀਆਂ ਸੀ।
ਠੀਕ ਹੈ।
ਹਾਂ, ਇਹ ਮੇਰੇ ਪਿਓ ਦੀ ਆ।
ਇਹ ਫਿਰ ਕਿਹਦੀ ਹੈਗੀ, ਤੁਹਾਡੇ ਫਾਦਰ ਸਾਹਿਬ ਦੀ?
ਬਿੱਲਾ ਬਹੁਤ ਮਸ਼ਹੂਰ ਸੀ ਪਿੰਡ ਚੱਕ ਰਾਮ ਸਿੰਘ ਦਾ ਬਿੱਲਾ, ਪਸ਼ੂਆਂ ਦਾ ਬਾਹਲਾ ਸਿਆਣਾ ਸੀ ਉਹ।
ਠੀਕ ਆ। ਬਿੱਲੇ ਦੀ ਡਾਂਗ ਹੈ ਯਾਨੀ ਕਿ।
ਹਾਂ, ਬਿੱਲੇ ਦੀ ਡਾਂਗ ਹੈ। ਜੇ ਕੋਈ ਬੰਦਾ ਐਂ ਡਾਕਟਰ ਜਵਾਬ ਦੇ ਜਾਂਦਾ ਸੀ ਨਾ ਵੀ ਪਸ਼ੂ ਇਹ ਸੂੰਦਾ ਨਹੀਂ, ਤੇ ਉਹ ਬੰਦਾ ਰਾਤ ਨੂੰ ਜਾ ਕੇ ਪਸ਼ੂ ਰੌਲੇ ਕੱਢ ਦਿੰਦਾ ਸੀ।
ਹਾਂ ਹਾਂ।
ਮੈਂ ਵੀ ਕੱਢ ਦੇਣਾ, ਭਾਰ ਕੱਢ ਦੇਣਾ, ਭਾਰ ਪੈਂਦਾ ਹੋਵੇ ਮੈਂ ਵੀ ਕੱਢ ਦੇਣਾ, ਕਿਸੇ ਦੇ ਭਾਰ ਪੈ ਜਾਏ ਬੱਚਾ ਦਾ ਨਹੀਂ ਨਿਕਲ।
ਅੱਛਾ, ਠੀਕ ਹੈ। ਫਿਰ ਆਹ ਕਿਹਨੇ ਕੰਮ ਸਿਖਾਇਆ ਸੀਗਾ ਜਿਹੜਾ ਵੀ ਆਪਾਂ?
ਸਿਆਣਪ ਵਾਲਾ ਕੰਮ, ਸਿਆਣਪ ਵਾਲਾ ਕੰਮ ਤਾਂ ਮੈਂ ਸ਼ੇਰ ਬਣਦਾ ਹੁੰਦਾ ਸੀ ਮਾਤਾ ਦਾ ਜਗਰਾਤਿਆਂ ਦੇ ਵਿੱਚ।
ਹਾਂ। ਅੱਛਾ,
ਮੈਂ 32 32 ਰਾਤਾਂ ਸ਼ੇਰ ਹੀ ਬਣਦਾ ਹੁੰਦਾ ਸੀ, ਮੈਨੂੰ ਨਹੀਂ ਪਤਾ ਹੁੰਦਾ ਕੋਈ ਪੈਸਾ ਨਹੀਂ, ਮੈਂ ਫ੍ਰੀ ਸੇਵਾ ਕਰਦਾ ਹੁੰਦਾ ਸੀ।
ਕਿੰਨੇ ਪੈਸੇ ਦਿੰਦੇ ਸੀ ਸ਼ੇਰ ਬਣਨ ਦੇ ਜੀ?
ਮੈਂ ਘਰੋਂ ਬਹੁਤ ਗਰੀਬ, ਅੱਜ ਵੀ ਗਰੀਬ, ਅੱਜ ਵੀ ਮੈਂ ਦਿਹਾੜੀ ਕਰਕੇ ਕੰਮ ਕਰਕੇ ਖਾਂਦਾ।
ਅੱਛਾ
ਐਡੀ ਵੱਡੀ ਗੱਦੀ ਦਾ ਬਾਦਸ਼ਾਹ ਕਿਤੇ ਤੂੰ ਘਰੇ ਆ ਕੇ ਦੇਖ ਲਈ, 27 ਸਾਲਾਂ ਬਾਅਦ ਬੱਚਾ ਮੇਰੀ ਗੱਦੀ ਦਾ ਕਲਕੱਤੇ, 23 ਸਾਲਾਂ ਬਾਅਦ, 20 ਸਾਲਾਂ ਬਾਅਦ, 25 ਸਾਲਾਂ ਬਾਅਦ।
ਅੱਛਾ। ਫਿਰ ਉਹ ਤਾਂ ਰੁਪਈਏ ਤਾਂ ਜਿੰਨੇ ਮਰਜ਼ੀ ਲੈ ਸਕਦੇ ਸੀ ਤੁਸੀਂ
ਜਿੰਨਾ ਲੈਂਦਾ ਹੀ ਨਹੀਂ ਨਾ, ਜਿੰਨਾ ਹੁੰਦਾ ਚੜਾਵਾ ਗਰੀਬ ਕੁੜੀਆਂ ਦੇ ਵਿਆਹ ਕਰ ਦੇਣਾ, ਮਿਸਤਰੀਆਂ ਨਾਲ ਜਾਣਾ ਜਾਂ ਕੋਈ ਮੈਂ ਆਪਦੀ ਖੇਤੀ ਖੂਤੀ ਕਰ ਲੈਣਾ।
ਦਿਹਾੜੀ ਤੇ। ਫਿਰ ਕੀ ਮਿਸਤਰੀ ਨਾਲ ਜਾਂਦੇ ਹੋ? ਅੱਛਾ, ਠੀਕ ਹੈ,
ਬੱਚੇ ਮੇਰੇ 4 ਮੁੰਡੇ ਆ, ਵਧੀਆ ਕਮਾਈ ਕਰਦੇ ਆ, ਘਰ ਵਾਲੀ ਵਧੀਆ ਸਕੂਲ 'ਚ ਜਾਂਦੀ ਆ, ਖਾਣਾ ਬਣਾ ਕੇ ਲੈ ਕੇ ਆਉਂਦੀ।
ਠੀਕ ਹੈ ਜੀ।
ਵੀ ਸਾਡੇ ਕੋਈ ਬੰਦਾ ਕੋਈ ਵੀ ਸਾਡੇ ਵਿਹਲਾ ਨਹੀਂ, ਅਸੀਂ ਸਾਰੇ ਬਾਈ ਕੰਮ ਕਰਕੇ ਖਾਂਦੇ ਹਾਂ, ਮਿਹਨਤ ਮਜ਼ਦੂਰੀ ਕਰਕੇ ਖਾਂਦੇ।
ਕੰਮ ਕਰਕੇ ਮੈਂ ਬੱਕਰੀ ਇੱਕੋ ਹੀ ਰੱਖੀ ਸੀ?
ਬੱਕਰੀਆਂ 2 ਸੀ, ਇੱਕ ਵੇਚਤੀ ਪਹਿਲਾਂ, ਉਹ ਵੀ ਨੈਸ਼ਨਲ ਸੀਗੀ, ਉਹ ਮੈਂ 15 ਮੰਗਦਾ ਸੀ, 10,000 ਦੀ ਦੇਤੀ।
ਕਿਹੜੀ? ਉਹ ਕਿੰਨੇ ਪੈਸਿਆਂ ਦੀ ਵੇਚਤੀ?
ਬਾਹਲੀ ਚੰਗੀ ਪੱਠ ਸੀ, ਖੋਹ ਕੇ ਲੈ ਗਏ, ਇੱਥੇ ਮੇਲਾ ਹੀ ਲੱਗਿਆ ਰਿਹਾ ਤੜਕੇ।
ਅੱਛਾ, ਠੀਕ ਹੈ। ਅਸਲ ਦੇ ਵਿੱਚ ਗੱਲਬਾਤ ਕਰੀਏ, ਮੁੱਲ ਤਾਂ ਇਹਦਾ ਵੀ ਕੋਈ ਬਾਹਲਾ ਨਹੀਂ ਕਰਿਆ ਹੈਗਾ।
ਹਾਂ, ਮੁੱਲ ਇਹਦਾ ਕੋਈ ਬਾਹਲਾ
ਗੱਲਬਾਤ ਆ ਭਾਈ ਵਪਾਰੀਓ, ਐ ਨਾ ਕਹਿ ਕਰੋ ਜੇ ਬੰਦਾ ਵਿਚਾਰਾ ਨਰਮ ਜਾ ਗਿਆ ਵੀ ਉਹਨੂੰ ਤਰਪਾਲੀ ਮਾਰੀ ਜਾਈਏ।
ਨਹੀਂ। ਹੁਣ ਕੋਈ ਕਹਿੰਦਾ 15 ਲੈ ਲਾ, ਕੋਈ ਕਹਿੰਦਾ 12 ਲੈ ਲਾ, ਹੈ ਨਾ।
ਹਾਂ ਹਾਂ ਹਾਂ,
ਮੈਂ ਕਹਿੰਦਾ 12,000 ਦੇ ਤਾਂ ਕੰਨ ਹੀ ਹੈ ਇਹਦੇ।
ਗੱਲ ਸਹੀ ਆ, ਜਮਾ ਗੱਲ ਸਹੀ ਹੈਗੀ, ਜਮਾ ਜਾਇਜ਼ ਗੱਲ ਹੈਗੀ।
ਹੈਂ ਕਿ ਨਹੀਂ? ਉਹ ਤਾਂ ਹੁਣ ਐ ਵਾਰੀ ਇਹਨਾਂ ਨੂੰ ਐ ਵੀ ਕਿਤੇ ਕਲੰਨ ਜਾ ਫਿਰਦਾ ਹੈ ਨਾ। ਮੈਂ 4 ਸਟੇਟ ਦੇ ਵਿੱਚ ਪਾਣੀ ਪੀਤਾ ਹੋਇਆ ਮੇਰਾ, ਹੈਂ, 4 ਬਾਹਰ ਸਾਰੀਆਂ ਸਟੇਟਾਂ 'ਚ।
ਹਾਂ, ਕਿਹੜੀਆਂ ਕਿਹੜੀਆਂ ਦਾ?
25 ਝੰਡੇ ਮਾਂ ਚਿੰਤਪੁਰਨੀ ਭੁੱਚੋ ਤੋਂ ਬੱਸ ਤੇ ਬਹਿ ਕੇ ਲਾਇਆ ਲੋਹੜੀ ਵੇਲੇ ਲਾਸਟ ਵਾਰ, ਭੁੱਚੋ ਤੋਂ ਬੱਸ ਤੇ 25 ਝੰਡੇ ਮਾਂ ਚਿੰਤਪੁਰਨੀ ਦਰਬਾਰ 'ਚ ਅੱਜ ਵੀ ਖੜਾ, ਕੋਈ ਮਾਈ ਦਾ ਲਾਲ ਉੱਥੇ ਝੰਡਾ ਨਹੀਂ ਲਾ ਸਕਿਆ ਜਿੱਥੇ ਮੇਰਾ ਝੰਡਾ ਝੂਲਦਾ।
ਅੱਛਾ, ਹਾਂ, ਜਿਹਦੇ ਤੁਸੀਂ ਚਲਾਇਆ
ਹਾਂ, ਚਿੰਤਪੁਰਨੀ ਅੱਜ ਜਾਵੜੇ, ਅੱਜ ਵੀ ਖੜਾ, ਗੱਲ ਘਟਾ ਦੂ ਚੌਂਕ 'ਚ।
ਇਹ ਤਾਂ ਫਿਰ ਜੌਣੇ ਮੋੜ ਵਾਲਾ ਕੰਮ ਹੀ ਕਰਿਆ।
ਜਾਣੇ ਮੋਣ ਵਾਲਾ ਕੰਮ ਸੀ, ਲੋਕਡਾਊਨ 'ਚ ਵੀ ਲਾਤਾ ਸੀ ਮੈਂ, ਮੈਨੂੰ ਕਹਿੰਦੇ ਪਰਮਿਸ਼ਨ ਲੈ ਕੇ ਆਉਣੀ ਪਊ, ਉੱਥੇ ਬਿਜਲੀ ਦੀਆਂ ਤਾਰਾਂ 'ਚ ਲੱਗਦਾ ਝੰਡਾ।
ਅੱਛਾ
ਮੈਂ ਕਿਹਾ ਕਾਹਦੀ ਪਰਮਿਸ਼ਨ, ਜੇ ਮਰ ਗਿਆ ਤਾਂ ਚੱਕ ਕੇ ਲੈ ਜਾਣਗੇ, ਤੁਹਾਨੂੰ ਤਾਂ ਲੋੜ ਹੀ ਨਹੀਂ, ਲਿਖ ਕੇ ਲੈ ਲਓ, ਕਰਾ ਲਓ ਸ਼ੈਨ।
ਅੱਛਾ, ਠੀਕ ਹੈ, ਵੀ ਲਾ ਕੇ ਆਉਣਾ।
ਮੈਂ ਕਿਹਾ ਉਹਨਾਂ ਨੂੰ ਮੇਰਾ ਪਤਾ ਨਹੀਂ ਸੀ ਨਾ। ਹਾਂ ਵੀ ਉਹਨਾਂ ਮੈਂ ਕਲੀਨ ਸ਼ੇਪ ਰਹਿੰਦਾ ਹੁੰਦਾ ਸੀ ਪਹਿਲਾਂ, ਹੁਣ ਮੈਂ ਦਾੜ੍ਹੀ ਰੱਖ ਲਈ, ਉਹਨਾਂ ਆਖਿਆ ਬੁੜਾ ਜਾ ਗਿਆ, ਉਹ ਜਵਾਕ ਜਿਹਾ ਤਾਂ ਆਇਆ ਨਹੀਂ ਵੀ ਉਹ ਤਾਂ ਲਾ ਜਾਂਦਾ ਹੁੰਦਾ ਸੀ।
ਹਾਂ, ਠੀਕ ਹੈ।
ਮੈਂ ਕਿਹਾ ਮੈਂ ਉਹੀ ਹਾਂ।
ਨਾ ਫਿਰ ਜੇ ਦਾੜੀ ਕੱਟਦੀ ਫੇਰ ਜਵਾਕ ਲੱਗੂਗਾ?
ਨਹੀਂ ਜਵਾਕ ਹੀ ਲੱਗਦਾ ਫੇਰ ਤਾਂ, ਮੈਂ ਸ਼ੇਪ ਸ਼ੂਪ ਕਰੀ ਹੁੰਦੀ ਆ, ਫੇਰ ਨਹੀਂ ਪਤਾ ਲੱਗਦਾ।
ਫੇਰ ਨਹੀਂ ਪਤਾ ਲੱਗਦਾ।
ਹਾਂ, ਨਹੀਂ ਆ ਕੇ ਕਿਤੇ ਮੇਰੇ ਘਰ ਆਇਓ, ਮੈਂ ਤੁਹਾਨੂੰ ਤੁਹਾਡੇ ਉਹਨੂੰ ਚੈਨਲ ਨੂੰ ਮੈਂ ਉਹ ਵੀ ਕਰਦਾ ਹੁੰਦਾ, ਲਾਈਕ ਫੋਲੋ ਵੀ ਕਰਦਾ ਹੁੰਦਾ।
ਬੰਦਾ ਦਿਲ ਦੀਆਂ ਗੱਲਾਂ ਵਧੀਆ ਕਰਦਾ, ਭੋਲ ਕਰਨ ਜਾ ਕੇ ਕਰਦਾ। ਅੱਛਾ, ਫਿਰ ਗੱਲਬਾਤ ਅੱਜ ਕਿਵੇਂ ਕਰੀ ਵੀ ਅੱਜ ਇੱਕ ਬੱਕਰੀ ਲਿਆਂਦੀ ਐ?
ਹਾਂ, ਇਹ ਬੱਕਰੀਆਂ ਬੱਕਰੀਆਂ ਵੇਚਦੇ ਅੱਜ ਦੋ ਤਿੰਨ ਲਿਆ ਸੀ, ਸਾਰੇ ਵੇਚ ਗਿਆ ਮੈਂ।
ਸਾਰੇ ਵੇਚਤੇ।
ਬਸ ਮੈਂ ਮਕਾਨ ਬਣਾਉਣਾ ਯਾਰ ਮੇਰਾ।
ਇਹ ਚੜਾਵੇ ਵਾਲੀਆਂ ਬੱਕਰੀਆਂ ਤਾਂ ਨਹੀਂ ਗੀਆਂ ਜੀ?
ਨਹੀਂ ਨਹੀਂ, ਕੋਈ ਚੜਾਵੇ ਵਾਲੀ ਬੱਕਰੀ ਨਹੀਂ, ਉਹ ਮੈਂ ਚੜਾਵਾ ਲੈਂਦਾ ਨਹੀਂ, ਬੱਕਰੀ ਬੱਕਰੀ ਦਾ ਚੜਾਵਾ ਨਹੀਂ ਲੈਂਦਾ, ਨਹੀਂ ਲੈਂਦੇ।
ਕਈ ਕਈ ਵਾਰ ਤੁਹਾਨੂੰ ਚਾੜ ਗਿਆ ਹੋਵੇ। ਚੜਾਵਾ ਕਾਹੇ ਦਿਨ ਲੈਂਦੇ? ਕਿੰਨੇ ਵਿਆਹ ਕਰਤੇ ਹੋਣਗੇ ਜਿਹੜਾ ਚੜਾਵਾ ਮਿਲਿਆ?
ਕੇਲੇ ਚੜ ਹੈਂ 13 ਕੁੜੀਆਂ ਦੇ ਵਿਆਹ ਕਰਤੇ ਹੋਣੇ।
ਕਿੰਨੇ ਕੁੜੀਆਂ? 13 ਕੁੜੀਆਂ ਦੇ।
ਹਾਂ, ਸਮਾਨ ਦੇ ਦਿੰਦਾ ਗਾ, ਕੋਈ ਗਰੀਬ ਬੰਦਾ ਹੁੰਦਾ ਨਾ, ਜਿੰਨਾ ਚੜਾਵਾ ਹੁੰਦਾ ਮੈਂ ਸਮਾਨ ਦੇ ਦਿੰਦਾ, ਮੈਂ ਘਰੇ ਨਹੀਂ ਰੱਖਦਾ ਪੈਸੇ।
ਹਾਂ, ਕਦੇ ਵੀ ਨਹੀਂ ਵਰਤਿਆ?
ਨਾ, ਕਦੋਂ ਮਰਜ਼ੀ ਆ ਜਾਓ ਕਦੇ ਨਾ।
ਜਮੀ ਨਹੀਂ ਵਰਤਿਆ ਜੀ।
ਕੋਈ ਬੰਦਾ ਕੋਈ ਮਰਦਾ ਪਿੰਡ 'ਚ 20 ਲੀਟਰ ਦੁੱਧ ਪਾ ਕੇ ਆਉਣਾ, ਜਿੱਦੇ ਬੰਦਾ ਮਰਦਾ ਵੀ 10 ਲੀਟਰ ਨਾ, ਜਿੰਨਾ ਚੜਾਵੇ 'ਚ ਦੁੱਧ ਪਾਉਣਾ 10 ਲੀਟਰ ਜਾਂ ਭੋਗ ਤੇ ਪਾਇਆ ਉਹਨੂੰ 10
ਅੱਛਾ, ਮੁੱਲ ਲੈ ਕੇ ਚੜਾਵੇ ਚ ਦੁੱਧ। ਠੀਕ ਆ। ਨਹੀਂ, ਜਿਹੜਾ ਬੰਦੇ ਦਾ ਐ ਹੁੰਦਾ ਵੀ ਆਪਣਾ ਤਾਂ ਨੌ ਚੱਲਦਾ, ਆਪਾਂ ਤਾਂ ਮੁੰਡੇ ਵੰਡਦੇ ਆ, ਨੌਕਰੀਆਂ ਵੰਡਦੇ ਆ, ਉਹ ਤਾਂ ਕਹਿੰਦਾ ਹੁੰਦਾ ਵੀ ਆਪਾਂ ਬਹਿ ਕੇ ਖਾਵਾਂਗੇ ਏਸੀ ਉਸੀ ਚ।
ਲੀਟਰ। ਨਹੀਂ, ਉਹ ਨੌਕਰੀਆਂ ਬਹੁਤ ਦੇ ਦਿੰਦੇ ਅਗਲੇ ਨੇ। ਨਹੀਂ, ਏਸੀ ਤਾਂ ਕਿਹੜੇ, ਤੂੰ ਕਦੋਂ ਮਰਜ਼ੀ ਆ ਕੇ ਦੇਖ ਲਈ, ਆਪਾਂ ਮਿਰਚਾਂ ਨਹੀਂ ਖਾਂਦੇ ਅੱਜ।
ਅੱਛਾ, ਏਸੀ ਵੀ ਨਹੀਂ ਲਵਾਇਆ।
ਨਾ ਨਾ, ਏਸੀ ਉਸੀ ਕੋਈ ਨਹੀਂ।
ਲੈ ਵੀ ਚੰਗੀ,
ਤੂੰ ਗੱਦੀ ਆ ਕੇ ਚੈੱਕ ਕਰ ਲਈ ਬੱਚੇ, ਨੰਬਰ ਚੈੱਕ ਕਰ ਲਈ, ਮੈਂ ਜਦੋਂ ਮਰਜ਼ੀ ਆ ਜਾ।
ਠੀਕ ਹੈ ਜੀ। ਆਹ ਲਓ ਡਾਂਗ ਜੀ। ਕਿਹੜੀ ਡਾਂਗ ਸੀ ਇਹ?
ਇਹ ਬੰਦਾ ਵਾਲੀ ਡਾਂਗ ਸੀ, ਅੱਲੇ ਗੁੱਲੇ ਸਨ 47 ਵੇਲੇ ਦੀ ਹੈ ਇਹ, ਸਾਲ 47 ਚ ਹੁੰਦੀ ਸਾਡੇ ਬਜ਼ੁਰਗਾਂ ਕੋਲ।
ਹੱਲੇ ਵਾਲੀ, ਹੱਲੇ ਗੁੱਲੇ ਵਾਲੀ ਡਾਂਗ ਆ ਗਈ ਇਹ। ਸੰਨ 47 ਚ ਹੁੰਦੀ ਸੀਗੀ।
ਹਾਂ, ਪਿਓ ਦੀ ਨਿਸ਼ਾਨੀ।
ਇਹ ਨਿਸ਼ਾਨੀ ਹੈ ਫਿਰ ਤਾਂ ਬਾਬਿਆਂ ਦੀ।
ਸਾਡੇ ਕੋਲ ਅੰਮ੍ਰਿਤਸਰ ਦਾ ਟਾਗੂਆ ਵੀ ਪਿਆ, ਢਾਂਗਾ ਵੀ ਪਿਆ, ਉਹ ਵੀ ਉਹ ਸਨ 47 ਵੇਲੇ ਦਾ ਹੀ ਆ, ਢਾਂਗਾ ਵੀ ਪਿਆ।
ਪਿਓ ਉਹ ਕਿੰਨੇ ਟਾਈਮ ਦਾ? ਠੀਕ ਹੈ। ਇਹ ਤਾਂ ਬੜਾ ਬਚਾ ਕੇ ਰੱਖਣੀ ਪੈਂਦੀ ਹੋਊ ਫਿਰ ਨਾ, ਵੀ ਕੋਈ ਐਂ ਤਾਂ ਹੁੰਦਾ ਹੋਊਗਾ ਵੀ ਕਿ ਚੋਰੀ ਨਾ ਲੈ ਜੇ।
ਹਾਂ, ਨਹੀਂ ਘਰੇ ਹੀ ਰੱਖਦਾ ਮੈਂ। ਹਾਂ, ਚੋਰੀ ਤਾਂ ਕੀ ਕਰਕੇ ਲੈ ਜੂ ਡਾਂਗ, ਨਿਸ਼ਾਨੀ ਆ, ਪਿਓ ਦੀ ਨਿਸ਼ਾਨੀ।
ਇਹ ਤਾਂ ਇੱਕ ਨਿਸ਼ਾਨੀ ਆ ਫਿਰ ਆਪਦੀ। ਠੀਕ ਹੈ ਜੀ।
ਢਾਂਗਾ ਵੀ ਆ, ਢਾਂਗੀ ਵੀ ਆ, ਸਾਰੇ ਸੰਦ ਆ।
ਪਿਓ ਤਾਂ ਨਹੀਂ ਹੈਗਾ ਹੁਣ?
ਪਿਓ ਮਰ ਗਿਆ ਸੀ।
ਪਿਓ ਮਰ ਗਿਆ।
ਮਾਲ ਪਸ਼ੂ ਦਾ ਬੜਾ ਸਿਆਣਾ ਸੀ ਪਿੰਡ ਦੇ ਵਿੱਚ, ਬਿੱਲਾ ਚੱਕ ਵਾਲਾ ਨਾਮ ਚੱਲਦਾ ਸੀ ਉਹ ਬੰਦੇ ਦਾ।
ਠੀਕ ਹੈ। ਆਹ ਲਓ ਫੜੋ ਜੀ ਬਾਪੂ ਜੀ ਡਾਂਗ।
ਹਾਂਜੀ ਹਾਂਜੀ ਹਾਂਜੀ
ਧੰਨਵਾਦ ਜੀ ਤੁਹਾਡਾ। ਹੈਂ, ਆਇਓ ਹੋਰ ਬੱਕਰੀਆਂ ਦਿਖਾਉਣਗੇ ਬਾਈਆਂ ਦਾ। ਇੱਧਰ ਵੀ ਮਾਰਦੇ ਕੈਮਰਾ ਬਾਈ, ਮਾਂਗਰ ਵੀ ਮਾਰਦੇ, ਸਾਰਿਆਂ ਦਾ ਧੰਨਵਾਦ ਕਰ ਦਿਆਂਗੇ ਜਿਹੜੇ ਆਲੇ ਦਾਲੇ ਬਈ ਖੜ ਗਏ।
ਹਾਂ ਹਾਂ
ਮੇਲਾ ਜਿਹਾ ਲੱਗ ਗਿਆ, ਚਲੋ ਸਵਾਦ ਜਿਹਾ ਆ ਗਿਆ ਹੈਗਾ।
ਹਾਂ, ਨਹੀਂ ਸੋਹਣਾ ਹਾਂ, ਚੰਗਾ ਜੀ, ਧੰਨਵਾਦ।
ਚੰਗਾ ਜੀ। ਹੈਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿੰਘ।
ਠੀਕ ਹੈ, ਐਂ ਗੱਲਬਾਤ ਆ ਬਈ।
ਹਾਂ।
ਬੱਕਰੀਆਂ ਦਿਖਾਉਣਗੇ ਤੁਹਾਨੂੰ ਬਹੁਤ ਵਧੀਆ ਲੰਬੀ ਵੇਲ ਦੀਆਂ। ਬਾਈ ਨੇ ਖਰੀਦੀਆਂ ਨੇ, ਇੱਥੇ ਖਰੀਦੀਆਂ ਨੇ ਦੋਏ।
ਹਾਂ ਹਾਂ, ਇੱਥੇ ਹੀ ਲਈਆਂ ਵੀਰੇ।
ਠੀਕ ਹੈ। ਇਹਦਾ ਕੀ ਮੰਗਿਆ, ਇਹਦਾ ਕੀ ਮੰਗਿਆ? ਆ ਸੂਣੀ ਆ ਜਾਂ ਆ ਸੂਣੀ ਆ ਪਹਿਲਾਂ?
ਆਹ ਗੱਭਣਾ ਵੀਰੇ,
ਕਿੰਨੇ ਟਾਈਮ ਦੀ ਗੱਭਣਾ ਆ ਬਾਈ?
ਇਹ 3 ਸਾਲ 3.5 ਮਹੀਨੇ ਬੱਕਰੀ ਗੱਭਣਾ ਵੀਰੇ।
ਐਂ ਆ ਕੇ ਦਿਖਾ ਬਾਈ, ਆ ਦੇਖ, ਐਂ ਖੜਾ ਇਹਨੂੰ ਮਾੜਾ ਜਿਹਾ। ਦੰਦਾਂ ਦੀ ਕਿਵੇਂ ਆ ਬਾਈ ਇਹ?
ਦੰਦਾਂ ਜਮਾ ਨਵੀਂ ਆ ਵੀਰੇ, ਓਕੇ ਆ।
ਇੱਕ ਤਾਂ ਇਹਦੀ ਪਤਾ ਕੀ ਆ, ਮੈਂ ਕਿਉਂ ਖੜਿਆ ਉਰੇ, ਆਹ ਲੰਬਾਈ ਬੜੀ ਹੈਗੀ ਬੱਕਰੀ ਦੀ, ਆਹ ਚੀਜ਼ ਆ ਨਾ।
ਹਾਂ ਹਾਂ
ਕੱਦ ਵੀ ਚਲੋ ਹੈਗਾ ਗਾ, ਵਜਨ ਵੀ ਹੋਊਗਾ। ਕਿੰਨਾ ਕੁ ਵਜਨ ਹੋਊ ਤੇਰੇ ਹਿਸਾਬ ਨਾਲ?
ਹਾਂ ਹਾਂ,
ਹੈਗਾ 85 ਤੋਂ ਉੱਪਰ ਹੋਊਗਾ।
ਆਰਾਮ ਨਾਲ ਜੀ। ਹਾਂਜੀ।
ਸਹੀ ਗੱਲ। ਮੁੱਲ ਕੀ ਕਰਿਆ ਬਾਈ
ਮੁੱਲ ਇਹਦਾ ਜੀ 65,000 ਕਰਿਆ।
ਇਹਦਾ?
ਹਾਂ।
ਤੇ ਇਹਦਾ ਬਾਈ?
ਇਹਦਾ 50,000 ਆ।
ਗੱਭਣਾ ਹੈਗੀ ਇਹ ਹੈ ਨਹੀਂ ਹੈ।
ਇਹ ਖਾਲੀ ਆ, ਪੱਠ ਨਵੀਂ ਆ, ਛੇ ਦੰਦ ਆ ਉਹ। ਪਹਿਲਾ ਸੂਆ, ਇਹ ਮੰਨ ਲਾ ਦੋ ਸੂਏ ਲਾਈ ਵੀ ਆ, ਤੀਜੇ ਸੂਏ ਸੂਗੀ ਵਾਲੇ।
ਇਹਦੀ ਗਾਰੰਟੀ ਹੈਗੀ ਹੈ ਗੱਭਣ ਦੀ?
ਹਾਂ, ਗਾਰੰਟੀ ਫੁੱਲ ਆ ਜੀ ਇਹਦੀ, 3 ਮਹੀਨੇ ਫੁੱਲ ਗਾਰੰਟੀ ਹੈ ਜੀ।
ਕਿੰਨੇ ਟਾਈਮ ਦੀ ਗਾਰੰਟੀ ਦੀ? 3 ਦੀ, ਯਾਨੀ ਕਿ ਗੱਭਣਾ ਪਿਓਰ ਆ।
ਹਾਂ।
ਫਿਰ ਤਾਂ ਦਿਸ ਹੀ ਰਹੀ ਹੈ ਬਈ 3 ਮਹੀਨਿਆਂ ਦੀ ਪਿਓਰ ਭਾਈ ਗੱਭਣ ਹੈਗੀ।
ਹਾਂਜੀ ਹਾਂ, ਹਾਂਜੀ
ਤੇ ਜੇ ਲੈਣੀ ਆ ਤਾਂ ਬਾਈ ਕਹਿੰਦਾ ਮੇਰੇ ਕੋਲੇ ਆ ਜਾਓ, ਇੱਥੋਂ ਮਿਲੂਗੀ ਇਹ ਨਾ।
ਹਾਂ
ਇਹ ਥਣ ਥੁਣ ਚੱਲਦੇ ਆ ਜਮਾ ਓਕੇ, ਕੋਈ ਬਾਅਦ ਘਾਟ ਹੋਵੇ ਇਹਦੇ ਚ ਹੈ।
ਹਾਂਜੀ ਹਾਂ ਜਮਾ ਮਹਾ ਭੋਰਾ ਵੀ ਨਹੀਂ ਜੀ, ਭੋਰਾ ਵੀ ਸਹੀ ਆ।
ਇੱਕ ਵਾਰ ਬੱਕਰੀ ਉਧਰੋਂ ਤੋੜ ਕੇ ਤੋਰ ਕੇ ਲਈ ਬਈ, ਤੂੰ ਵੀ ਤੋਰ ਲੈ ਬਾਈ ਚੋਬਰਾ।
ਲੈ ਵੀ।
ਹਾਂਜੀ ਹਾਂ, ਮੋੜ ਲਿਆ।
ਵਪਾਰੀ ਪਤਾ ਕੀ ਕਰਦਾ ਹੁੰਦਾ ਗੇ ਜਦੋਂ,
ਲੈ ਜਾ, ਮੁੰਡਾ ਦੇ ਦੇ, ਲੈ ਲੈ ਜਾ, ਬੱਕਰੀਆਂ ਦਾ ਕੀ ਆ? ਕਿਉਂ ਜੀ?
ਕੀ ਹੋ ਗਿਆ?
ਕਹਿੰਦਾ ਮੁੰਡਾ ਬਣਾ ਲਿਆ, ਮੈਂ ਕਿਹਾ ਲੈ ਜਾ ਬੱਕਰੀਆਂ ਤਾਂ ਉਹਨੇ ਦਿੱਤੀਆਂ, ਮੁੰਡਾ ਦੇ। ਇਹ ਵੀ ਵਾਲਾ ਵੀਡੀਓ 'ਚ ਗੱਲ ਕਹਿ ਦਿੰਦਾ। ਕਿਉਂ ਤਰਸੇਮ, ਤੂੰ ਮੁੱਕਰੇਂਗਾ ਸਵੇਰ ਨੂੰ।
ਹਾਂ,
ਅਸੀਂ ਬੱਕਰੀਆਂ ਹੁਣੀ ਕਾ ਨੇ, ਮੁੰਡਾ ਇਹਦਾ ਕਹਿੰਦਾ ਤੂੰ ਬਣਾ ਲਿਆ, ਕਹਿੰਦਾ।
ਮੁੰਡਾ ਇਹਦਾ ਗਾ। ਠੀਕ ਹੈ।
ਕਹਿੰਦਾ ਮੈਂ ਬੱਕਰੀਆਂ ਲੈ ਜੂ, ਮੈਂ ਕਿਹਾ ਲੈ ਜਾ, ਮੁੰਡਾ ਮੈਂ ਰੱਖ ਲੂੰ।
ਹਾਂ, ਤੂੰ ਫਿਰ
ਹੈਂ?
ਠੀਕ ਹੈ, ਮੁੰਡਾ ਭਾਈ ਆਪਦੇ ਪਿਓ ਦਾ ਹੀ ਰਹਿੰਦਾ ਹੁੰਦਾ, ਚਾਹੇ ਦੁਨੀਆ ਦੇ ਲੱਖ ਜ਼ੋਰ ਲਾ ਲੇ।
ਹਾਂਜੀ ਹਾਂ, ਨਹੀਂ ਸਹੀ ਗੱਲ ਹੈ ਜੀ, ਸਹੀ ਗੱਲ।
ਠੀਕ ਆ, ਮਾਂ ਪਿਓ ਅਸਲੀ ਮਾਂ ਪਿਓ ਦਾ ਹੀ ਰਹਿੰਦਾ ਹੁੰਦਾ ਗਾ।
ਹਾਂਜੀ ਹਾਂਜੀ
ਆਹ ਬੱਕਰੀਆਂ ਤਾਂ ਆਪਾਂ ਇੱਕ ਦੂਜੇ ਨਾਲ ਲਾ ਦਿੰਦੇ ਹੈਗੇ। ਠੀਕ ਆ, ਜਿਹੜੀ ਪਾਲ ਲੇ ਤਾਂ ਚਲੋ ਉਹਦੇ ਨਾਲ ਹੀ ਲੱਗ ਜਾਂਦਾ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਬੱਕਰੀਆਂ ਬਹੁਤ ਚੰਗੀਆਂ ਲੱਗੀਆਂ ਬਾਈ ਹੋਰਾਂ ਦੀਆਂ, ਵਧੀਆ ਗੱਲਬਾਤ ਲੱਗੀ।
ਹੂੰ।
ਬੱਕਰੀਆਂ ਇਹਨਾਂ ਨੇ ਯਾਨੀ ਕਿ ਦੋਏ ਇੱਥੋਂ ਖਰੀਦੀਆਂ ਨੇ, ਦੋਏ ਇੱਥੋਂ ਹੀ ਖਰੀਦੀਆਂ ਨੇ ਨਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਠੀਕ ਹੈ, ਤੇ ਜਿਹੜਾ ਵਪਾਰੀ ਹੁੰਦਾ ਨਾ ਝੋਲੇ ਚੱਪੇ ਵਧੀਆ ਲਿਆ ਕੇ ਪਾ ਦਿੰਦਾ, ਤੂੰ ਕਾਹਤੋਂ ਨਹੀਂ ਪਾਈ ਬਈ, ਇੰਨਾ ਟਾਈਮ ਕਿਉਂ ਲਾਤਾ?
ਅਲੇ ਇਹਨੂੰ ਚੱਸ ਨਹੀਂ ਵੇਚਣ ਦੀ ਇਹਦੀ। ਆ ਹੁਣੀ ਲੈ ਕੇ ਆ ਪਟਨਾ ਆ, ਥੋੜੀ ਪਹਿਲਾਂ ਲਿਆ, ਘੰਟਾ ਡੇਢ ਘੰਟਾ ਹੋ ਗਿਆ।
ਅੱਛਾ, ਉਹੀ ਗੱਲ ਆ, ਧੌਣ ਧੂਣ ਪੂਰੀ ਲੰਬੀ ਹੈਗੀ ਆ ਬੱਕਰੀ ਦੀ ਵੀ।
ਹਾਂਜੀ ਹਾਂ,
ਆ ਇਹਨੂੰ ਐਂ ਖੜਾ ਦੇ ਬਾਈ।
ਐਂ ਚੱਕ ਲੈ ਪੁੱਤਾਂ ਨੂੰ।
ਲੈ, ਇਹ ਨੇਗੇ ਪੂਲੇ ਪਿੰਡ ਵਾਲੇ ਵਪਾਰੀ, ਬੱਕਰੀਆਂ ਲੰਬੀਆਂ ਖਰੀਦਦੇ ਨੇ ਤੇ ਵੱਡੀਆਂ ਖਰੀਦਦੇ ਨੇ, ਪੈਸੇ ਲਾ ਕੇ ਖਰੀਦਦੇ ਨੇਗੇ, ਵਧੀਆ ਪੈਸੇ ਲਾਉਂਦੇ ਨੇ, ਵਧੀਆ ਭਈ ਅਗਲੇ ਨੂੰ ਵੀ ਲਾਉਣੇ ਪੈਣਗੇ ਜਿਹਨੂੰ ਇਹ ਵੇਚਣਗੇ ਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ।
ਚੱਲ ਠੀਕ ਆ ਬਾਈ, ਹੈਂ, ਵਧੀਆ ਲੱਗੀ ਗੱਲਬਾਤ, ਸਵਾਦ ਹੀ ਲਿਆ ਤਾ।
ਠੀਕ ਹੈ ਜੀ, ਠੀਕ ਹੈ ਜੀ।